ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh TV ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਅਸੀਂ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋ ਗਏ ਹਾਂ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ ਅਤੇ ਜਾਣੂ ਕਰਾਵਾਂਗੇ ਕਿ ਪੰਜਾਬ ਦੇ ਵਿੱਚ ਪਿਛਲੇ 24 ਘੰਟਿਆਂ ਦੇ ਵਿੱਚ ਕੀ ਕੁਝ ਵਾਪਰਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਚੌਥੇ ਪਾਤਸ਼ਾਹੀ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਉਸ ਨੂੰ ਸੰਬੰਧੀ ਇੱਕ ਮੀਟਿੰਗ ਰੱਖੀ ਗਈ, ਜਿਸ ਦੇ ਵਿੱਚ ਸਭਾ ਸੁਸਾਇਟੀਆਂ ਵੀ ਉੱਥੇ ਮੌਜੂਦ ਸਨ।
ਆਪਾਂ ਬੜੇ ਵਡਭਾਗੇ ਹਾਂ ਜਿਹੜੇ ਗੁਰੂ ਰਾਮਦਾਸ ਜੀ ਦੀ ਪਵਿੱਤਰ ਧਰਤੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਸਨੀਕ ਹਾਂ। ਇਸ ਧਰਤੀ ਦਾ ਵਸਨੀਕ ਹੋਣਾ ਸਾਡੇ ਲਈ ਬੜੀ ਮਾਣ ਦੀ ਗੱਲ ਆ। ਇਹ ਉਹ ਧਰਤੀ ਆ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਉਹ ਆਰੰਭਤਾ ਕਹਿ ਲਈਏ ਜਾਂ ਪਹਿਲਾ ਪ੍ਰਕਾਸ਼ ਜਿਹੜਾ ਉਹ ਗੁਰੂ ਗ੍ਰੰਥ ਸਾਹਿਬ ਦਾ ਸਾਨੂੰ ਅੰਮ੍ਰਿਤਸਰ ਵਾਸੀਆਂ ਨੂੰ ਮਾਣ ਪ੍ਰਾਪਤ ਹੋਇਆ ਕਿ ਜਿਹੜਾ ਨਗਰ ਕੀਰਤਨ ਦੇ ਰੂਪ 'ਚ ਰਾਮਸਰ ਸਾਹਿਬ ਤੋਂ ਚੱਲ ਕੇ ਸ੍ਰੀ ਹਰਿਮੰਦਰ ਸਾਹਿਬ ਪਹਿਲਾ ਪ੍ਰਕਾਸ਼ ਕੀਤਾ ਗਿਆ। ਇਸ ਨਗਰ ਕੀਰਤਨ ਲਈ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਹਿਲੇ ਪ੍ਰਕਾਸ਼ ਲਈ, ਇਸੇ ਤਰ੍ਹਾਂ ਹੀ ਸ੍ਰੀ ਗੁਰੂ ਰਾਮਦਾਸ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ, ਉਸ ਸੰਬੰਧ ਲਈ ਆਪ ਸਭਾ ਸੁਸਾਇਟੀਆਂ ਵੱਲੋਂ ਜਿਹੜੇ ਸੁਝਾਅ ਪੁੱਜੇ ਨੇ, ਬਹੁਤ ਕੀਮਤੀ ਸੁਝਾਅ ਨੇ। ਮੈਂ ਸਭਾ ਸੁਸਾਇਟੀ ਨੂੰ ਬੇਨਤੀ ਕਰਦਾ ਕਿ ਜਿਹੜੀ ਕੋਈ ਆਪਾਂ ਫਲੈਕਸ ਲਾਉਂਦੇ ਆ, ਕੋਸ਼ਿਸ਼ ਕਰੀਏ ਕਿ ਉੱਤੇ ਗੁਰਬਾਣੀ ਦੀ ਪੰਕਤੀ ਨਾ ਲਿਖੀਏ, ਕਿਉਂਕਿ ਗੁਰਬਾਣੀ ਦੀ ਪੰਕਤੀ ਲਿਖਦੇ ਆ ਤਾਂ ਉਹ ਜਦੋਂ ਸੜਕ ਤੇ ਲੱਗੀ ਹੁੰਦੀ, ਉੱਤੇ ਘੱਟਾ ਮਿੱਟੀ ਪੈਂਦਾ ਆ, ਤਾਂ ਮੈਂ ਸਮਝਦਾ ਉਹਦੇ ਨਾਲ ਵੀ ਜਿਹੜੀ ਗੁਰਬਾਣੀ ਦੀ ਬੇਅਦਬੀ ਹੁੰਦੀ ਹੈ, ਕਿਉਂਕਿ ਗੁਰਬਾਣੀ ਸਾਡੇ ਦਿਲ 'ਚ ਵਸਦੀ ਹੈ। ਗੁਰੂ ਗ੍ਰੰਥ ਸਾਹਿਬ ਜਿਹੜੀ ਉਹ ਸ਼ਬਦ ਗੁਰੂ ਹੀ ਸਾਡੀ ਪਹਿਚਾਣ ਆ, ਸਾਡਾ ਧਰਮ ਆ, ਸਭ ਕੁਝ ਗੁਰੂ ਗ੍ਰੰਥ ਸਾਹਿਬ ਜੀ ਆ। ਤੇ ਸ਼ਬਦ ਗੁਰੂ ਹੀ ਸਾਡੇ ਲਈ ਪ੍ਰੇਰਣਾ ਨੇ, ਸ਼ਬਦ ਗੁਰੂ ਹੀ ਸਾਡੇ ਲਈ ਸਭ ਕੁਝ ਹੈ। ਮੈਂ ਧੰਨਵਾਦ ਕਰਦਾ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਦਾ, ਜਿਹੜੇ ਦਿਨ ਰਾਤ ਕਰਕੇ ਜਿਹੜੀ ਸ਼ਹਿਰ ਦੀ ਸਫਾਈ ਕਰਾਉਂਦੇ ਨੇ। ਮੈਂ ਮੈਨੇਜਰ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਵੱਧ ਤੋਂ ਵੱਧ ਉਸ ਸਮੇਂ ਸਫਾਈ ਕਰਮਚਾਰੀ ਲਾ ਕੇ ਤੇ ਸਭਾ ਸੁਸਾਇਟੀ ਨੂੰ ਬੇਨਤੀ ਕਰਾਂਗੇ ਉਹ ਵੀ ਆਪਣਾ ਸਹਿਯੋਗ ਦੇ ਕੇ ਵੱਧ ਤੋਂ ਵੱਧ ਸ਼ਹਿਰ ਦੀ ਸਫਾਈ ਆਪ ਕਰਾ ਲਈਏ।
ਜਿੱਥੇ ਟੁੱਟੀਆਂ ਸੜਕਾਂ ਦੀ ਗੱਲ ਆ ਜਾਂ ਬਿਜਲੀ ਦੀ ਗੱਲ ਆ ਕਿ ਬਿਜਲੀ ਦੇ ਖੰਭੇ ਜਾਂ ਬਿਜਲੀ ਦੀਆਂ ਲਾਈਟਾਂ ਜਿਹੜੀਆਂ ਖਰਾਬ ਨੇ, ਉਸ ਸੰਬੰਧੀ ਅਸੀਂ ਹਰ ਸਾਲ ਹੀ ਕਾਰਪੋਰੇਸ਼ਨ ਦੇ ਨਾਲ ਮੀਟਿੰਗ ਵੀ ਕਰਦੇ ਹਾਂ। ਹੁਣ ਵੀ ਕਿਉਂਕਿ ਗੁਰਪੁਰਬ ਆ ਰਿਹਾ ਵਾ, ਪਹਿਲਾਂ ਪ੍ਰਕਾਸ਼ ਦਿਹਾੜਾ ਆ ਰਿਹਾ, ਫਿਰ ਸ੍ਰੀ ਗੁਰੂ ਰਾਮਦਾਸ ਦਾ ਪ੍ਰਕਾਸ਼ ਦਿਹਾੜਾ ਆਉਣਾ। ਮੈਂ ਹੁਣ ਵੀ ਕਾਰਪੋਰੇਸ਼ਨ ਨੂੰ ਬੇਨਤੀ ਕਰਦਾ ਹਾਂ ਕਿ ਇਹ ਜਿਹੜੀਆਂ ਸੜਕਾਂ ਤੇ ਨਗਰ ਕੀਰਤਨ ਜਾਣਾ ਆ, ਉਹ ਸੜਕਾਂ ਦੀ ਮੁਰੰਮਤ, ਸਾਫ਼ ਸਫਾਈ ਵੱਲ ਪਹਿਲ ਦੇ ਤੌਰ ਤੇ ਧਿਆਨ ਦੇਣ। ਜਿੱਥੇ ਸਾਡੀ ਲੋੜ ਆ, ਮੈਂ ਮੈਨੇਜਰ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਆਪ ਵੀ ਇੱਕ ਵਾਰੀ ਸਾਰੇ ਰੂਟ ਦਾ ਨਿੱਜੀ ਤੌਰ ਤੇ ਮੁਆਇਨਾ ਕਰਕੇ ਜੇ ਕੋਈ ਆਪ ਕਰਨ ਯੋਗ ਕਾਰਜ ਜੇ ਆਪ ਕਰ ਲਿਆ ਜਾਵੇ, ਜੇ ਕਾਰਪੋਰੇਸ਼ਨ ਤੋਂ ਕੋਈ ਕਰਾਉਣ ਯੋਗ ਕਾਰਜ ਆ ਤਾਂ ਉਹ ਕਾਰਪੋਰੇਸ਼ਨ ਦੇ ਅਧਿਕਾਰੀਆਂ ਨਾਲ ਗੱਲ ਕਰਕੇ ਆਪਾਂ ਉਹਨਾਂ ਕੋਲ ਵੀ ਕਰਾ ਲਈਏ, ਕਿਉਂਕਿ ਇਹ ਸਮਾਗਮ ਇਕੱਲੇ ਪ੍ਰਕਾਸ਼ ਦਿਹਾੜੇ ਤੱਕ ਸੀਮਤ ਨਹੀਂ, ਗਾਂਹ ਦੀਵਾਲੀ ਵੀ ਆ ਜਾਣੀ ਆ, ਸ੍ਰੀ ਗੁਰੂ ਨਾਨਕ ਦੇਵ ਦਾ ਵੀ ਗਾਂਹ ਪ੍ਰਕਾਸ਼ ਦਿਹਾੜਾ ਆਉਣਾ ਆ, ਫਿਰ ਦੋ ਸ਼ਤਾਬਦੀਆਂ ਬੜੀਆਂ ਵੱਡੇ ਪੱਧਰ ਤੇ ਆ ਰਹੀਆਂ ਨੇ। ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦਾ 350 ਸਾਲਾ ਸ਼ਹੀਦੀ ਸਮਾਗਮ ਆ ਰਿਹਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ 350 ਸਾਲਾ ਗੁਰਤਾ ਗੱਦੀ ਸਮਾਗਮ ਵੀ ਆ ਰਹੇ ਨੇ, ਜੋ ਸ਼ਤਾਬਦੀ ਦੇ ਰੂਪ 'ਚ ਸ੍ਰੀ ਅਨੰਦਪੁਰ ਸਾਹਿਬ ਵਿਖੇ ਮਨਾਏ ਜਾਣੇ ਨੇ। ਉਹ ਸਮਾਗਮਾਂ ਦੇ ਵਿੱਚ ਜਿੱਥੇ ਦੇਸ਼ ਵਿਦੇਸ਼ ਤੋਂ ਸੰਗਤਾਂ ਆਉਣੀਆਂ ਨੇ, ਉੱਥੇ ਆਪਾਂ ਵੱਖ-ਵੱਖ ਜ਼ਿਲ੍ਹਿਆਂ 'ਚ, ਵੱਖ-ਵੱਖ ਸਟੇਟਾਂ 'ਚ ਸਮਾਗਮ ਹੋ ਰਹੇ ਨੇ। ਉਸੇ ਸੰਬੰਧ 'ਚ ਇੱਕ ਵਿਸ਼ੇਸ਼ ਨਗਰ ਕੀਰਤਨ ਜਿਹੜਾ ਉਹ ਅਸਾਮ ਤੋਂ ਆਰੰਭ ਹੋ ਰਿਹਾ ਹੈ। ਉਹ ਨਗਰ ਕੀਰਤਨ ਵੀ ਲਗਭਗ 3 ਮਹੀਨਿਆਂ ਬਾਅਦ ਤਖਤ ਸ੍ਰੀ ਕੇਸਗੜ੍ਹ ਸਾਹਿਬ ਆਉਣਾ, ਕਿਉਂਕਿ ਸਮਾਗਮ ਖਾਸ ਕਰਕੇ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸਮਾਗਮ ਬਹੁਤ ਚੱਲਦੇ ਰਹਿੰਦੇ ਨੇ। ਚਾਹੇ ਪ੍ਰਕਾਸ਼ ਦਿਹਾੜਾ ਆ ਗਿਆ, ਚਾਹੇ ਗੁਰੂ ਨਾਨਕ ਦੇਵ ਜੀ ਦਾ ਆ ਜਾਣਾ, ਫਿਰ ਦੀਵਾਲੀ ਆ ਜਾਣੀ ਆ, ਫਿਰ ਵਿਸਾਖੀ ਆ ਜਾਣੀ ਆ। ਇਹ ਤਾਂ ਸਮਾਗਮ ਅੰਮ੍ਰਿਤਸਰ ਸਾਹਿਬ ਦੇ ਵਿੱਚ ਦੀ ਪਵਿੱਤਰ ਧਰਤੀ ਦੇ ਸਾਰਾ ਸਾਲ ਹੀ ਚੱਲਦੇ ਨੇ। ਮੈਂ ਸਮਝਦਾ ਕਿ ਆਪਾਂ ਨੂੰ ਬੜਾ ਵਧੀਆ ਮੌਕਾ ਮਿਲਿਆ ਹੈ, ਜਿੱਥੇ ਆਪਾਂ ਨੂੰ ਸ਼ਤਾਬਦੀਆਂ ਮਨਾਉਣ ਦਾ ਮੌਕਾ ਮਿਲਿਆ ਆ, ਉੱਥੇ ਪ੍ਰਕਾਸ਼ ਦਿਹਾੜੇ ਮਨਾਉਣ ਦਾ ਮੌਕਾ ਮਿਲਿਆ ਆਪਾਂ ਨੂੰ, ਵਿਸਾਖੀ, ਦੀਵਾਲੀ, ਸਾਰੇ ਜਿਹੜੇ ਸਮਾਗਮ ਮਨਾਉਣ ਦਾ ਆਪਾਂ ਨੂੰ ਸੁਭਾਗ ਪ੍ਰਾਪਤ ਹੋਇਆ। ਮੈਂ ਸਭਾ ਸੁਸਾਇਟੀ ਨੂੰ ਬੇਨਤੀ ਕਰਾਂਗਾ ਕਿ ਜਿੱਥੇ ਜਿੱਥੇ ਵੀ ਕਿਸੇ ਦੀ ਡਿਊਟੀ ਲੱਗਦੀ ਆ, ਉਹ ਆਪਣੇ ਨਾਲ ਜਿੰਨੀ ਸਭਾ ਸੁਸਾਇਟੀਆਂ ਹੋਰ ਲਾ ਕੇ, ਜਿਸ ਤਰ੍ਹਾਂ ਸਫਾਈ ਦੀ ਗੱਲ ਹੀ ਆ, ਚਾਹੇ ਲੰਗਰ ਦੀ ਕਿਤੇ ਵਿਵਸਥਾ ਕਰਨ ਦੀ ਲੋੜ ਆ, ਸਭਾ ਸੁਸਾਇਟੀਆਂ ਆਪਸ ਵਿੱਚ ਵੀ ਤਾਲਮੇਲ ਕਰਕੇ ਇਹਨਾਂ ਸਮਾਗਮਾਂ ਨੂੰ ਨੇਪਰੇ ਚਾੜੀਏ।
ਜਿਸ ਤਰ੍ਹਾਂ ਹਰ ਸਾਲ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਦਿਹਾੜੇ ਤੇ ਸ਼ਹਿਰ ਦੀਆਂ ਜਿੰਨੀਆਂ ਵੀ ਸਰਕਾਰੀ ਇਮਾਰਤਾਂ ਨੇ, ਚਾਹੇ ਬੱਸ ਸਟੈਂਡ ਆ, ਚਾਹੇ ਡੀਸੀ ਦਫ਼ਤਰ ਆ, ਚਾਹੇ ਏਅਰਪੋਰਟ ਆ, ਰੇਲਵੇ ਸਟੇਸ਼ਨ ਆ, ਚਾਹੇ ਉੱਚੇ ਪੁਲ ਨੇ, ਇਹਨਾਂ ਸਾਰਿਆਂ ਤੇ ਹੀ ਦੀਪਮਾਲਾ ਕੀਤੀ ਜਾਂਦੀ ਹੈ। ਮੈਂ ਮੈਨੇਜਰ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਜੇ ਤੇ ਉਹ ਸੰਬੰਧਿਤ ਅਧਿਕਾਰੀ ਜਿਹੜੇ ਕਾਰਪੋਰੇਸ਼ਨ ਦੇ ਨੇ ਜਾਂ ਡੀਸੀ ਦਫ਼ਤਰ ਨਾਲ ਸੰਬੰਧਿਤ, ਉਹਨਾਂ ਨਾਲ ਸੰਪਰਕ ਕਰ ਲੈਣ। ਜੇ ਉਹ ਲਾਈਟਿੰਗ ਕਰਦੇ ਨੇ ਤੇ ਕਰਾ ਲਈ ਜਾਵੇ, ਜੇ ਨਹੀਂ ਕਰਦੇ ਤੇ ਦਰਬਾਰ ਸਾਹਿਬ ਵੱਲੋਂ ਇਹਨਾਂ ਸਮੁੱਚੇ ਸਥਾਨਾਂ ਤੇ ਦੀਪਮਾਲਾ ਕੀਤੀ ਜਾਵੇ। ਸਾਡਾ ਫਰਜ਼ ਬਣਦਾ ਆਪਣਾ ਕਿ ਇਹਨਾਂ ਸਮਾਗਮਾਂ ਨੂੰ ਨੇਪਰੇ ਚਾੜ੍ਹਨ ਲਈ ਵੱਧ ਤੋਂ ਵੱਧ ਸਫਾਈ ਦਾ ਧਿਆਨ ਰੱਖਿਆ ਜਾਵੇ ਤੇ ਵੱਧ ਤੋਂ ਵੱਧ ਲਾਈਟਿੰਗ ਕੀਤੀ ਜਾਵੇ, ਤਾਂ ਜੋ ਜਿਹੜੀ ਬਾਹਰੋਂ ਸੰਗਤ ਆਉਂਦੀ ਆ ਉਹਨੂੰ ਪਤਾ ਲੱਗੇ ਕਿ ਮੈਂ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚ ਗਿਆ ਆ, ਤੇ ਦੂਰੋਂ ਹੀ ਪਤਾ ਲੱਗੇ ਕਿ ਅੰਮ੍ਰਿਤਸਰ ਦੀ ਧਰਤੀ ਜਿਹੜੀ ਲਿਸ਼ਕਾਂ ਮਾਰਦੀ ਹੋਣੀ ਚਾਹੀਦੀ ਆ ਕਿ ਇਹ ਮੇਰੇ ਗੁਰੂ ਦੀ ਧਰਤੀ ਆ, ਮੇਰੇ ਗੁਰੂ ਰਾਮਦਾਸ ਦੀ ਧਰਤੀ ਆ ਜਿੱਥੇ ਮੈਂ ਪੈਰ ਪਾਇਆ। ਮੈਂ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਜਿੰਨੀਆਂ ਵੀ ਸਭਾ ਸੁਸਾਇਟੀਆਂ ਇੱਥੇ ਆਈਆਂ ਉਹਨਾਂ ਦਾ ਧੰਨਵਾਦ ਵੀ ਕਰਦਾ, ਤੇ ਮੈਂ ਜਿਹੜੇ ਵੀਰ ਨਹੀਂ ਇੱਥੇ ਪਹੁੰਚ ਸਕੇ, ਮੈਂ ਮੈਨੇਜਰ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਉਹਨਾਂ ਨੂੰ ਵੀ ਸੱਦ ਕੇ ਜਾਂ ਖਾਸ ਕਰਕੇ ਗੱਤਕਾ ਜਿਹੜੀਆਂ ਟੀਮਾਂ ਨੇ ਉਹਨਾਂ ਨਾਲ ਸੰਪਰਕ ਕਰਕੇ ਉਹਨਾਂ ਨੂੰ ਪ੍ਰੇਰ ਲਿਆ ਜਾਵੇ ਕਿ ਜੇ ਤੁਸੀਂ ਸ਼ਾਮਲ ਹੋਣਾ ਹੈ ਤਾਂ ਸਾਡੇ ਪ੍ਰਬੰਧਕਾਂ ਦੇ ਜਿਹੜਾ ਉਦੇਸ਼ ਆ ਉਹ ਮੰਨ ਕੇ ਅੱਗੇ ਤੁਰੇ ਜਾਣ, ਤਾਂ ਜੋ ਨਗਰ ਕੀਰਤਨ ਸਮੂਥਲੀ ਚੱਲ ਸਕੇ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਚੌਥੇ ਪਾਤਸ਼ਾਹੀ ਜੀ ਦੇ ਪ੍ਰਕਾਸ਼ ਪੁਰਬ ਦੇ ਸਮਾਗਮ ਨੂੰ ਲੈ ਕੇ ਮੀਟਿੰਗ ਕੀਤੀ ਗਈ ਅਤੇ ਉੱਥੇ ਸਭਾ ਸੁਸਾਇਟੀ ਵੀ ਮੌਜੂਦ ਸਨ ਅਤੇ ਜਿਹੜੀ ਸਭਾ ਸੁਸਾਇਟੀ ਉੱਥੇ ਨਹੀਂ ਮੌਜੂਦ ਸਨ, ਉਹਨਾਂ ਨੂੰ ਵੀ ਇਸ ਸਮਾਗਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਅਪੀਲ ਕੀਤੀ ਗਈ।
ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਅਤੇ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਸ੍ਰੀ ਅੰਮ੍ਰਿਤਸਰ ਸ਼ਹਿਰ ਦੀਆਂ ਸਭਾ ਸੁਸਾਇਟੀਆਂ ਦੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਇੱਕ ਇਕੱਤਰਤਾ ਬੁਲਾਈ ਗਈ ਸੀਗੀ। ਇਸ ਇਕੱਤਰਤਾ ਦੇ ਵਿੱਚ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ, ਉਹ 24 ਅਗਸਤ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਪ੍ਰਬੰਧ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਜਾ ਰਿਹਾ। ਇਹ ਪ੍ਰੋਗਰਾਮ 22 ਅਗਸਤ ਨੂੰ ਗੁਰਦੁਆਰਾ ਰਾਮਸਰ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ, ਜਿਨ੍ਹਾਂ ਦੇ ਕਿ 24 ਅਗਸਤ 2025 ਨੂੰ ਗੁਰਦੁਆਰਾ ਰਾਮਸਰ ਵਿਖੇ ਸਵੇਰੇ 6:30 ਵਜੇ ਭੋਗ ਪਾਏ ਜਾਣਗੇ। ਉਪਰੰਤ ਗੁਰਦੁਆਰਾ ਰਾਮਸਰ ਵਿਖੇ ਹੀ ਸਿੰਘ ਸਾਹਿਬ ਜੀ ਵੱਲੋਂ ਕਥਾ ਵਿਚਾਰਾਂ ਕਰਕੇ ਜੋ ਗੁਰਦੁਆਰਾ ਮੰਜੀ ਸਾਹਿਬ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੇਲੇ ਪਹਿਲੇ ਪ੍ਰਕਾਸ਼ ਮੌਕੇ ਸ੍ਰੀ ਹੁਕਮਨਾਮਾ ਸਾਹਿਬ ਆਉਂਦੇ ਨੇ, ਉਸ ਹੁਕਮਨਾਮੇ ਦੀ ਕਥਾ ਗੁਰਦੁਆਰਾ ਰਾਮਸਰ ਵਿਖੇ ਕੀਤੀ ਜਾਵੇਗੀ। ਹੁਕਮਨਾਮੇ ਤੋਂ ਉਪਰੰਤ ਇੱਕ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਰਾਮਸਰ ਤੋਂ ਆਰੰਭ ਹੁੰਦਾ ਹੋਇਆ ਜੋ ਸ਼ਹਿਰ ਦੇ ਵਿੱਚ ਦੀ ਵੱਖ-ਵੱਖ ਜਗ੍ਹਾ ਤੋਂ ਹੁੰਦਾ, ਇਹ ਨਗਰ ਕੀਰਤਨ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸੰਪੂਰਨ ਹੋਵੇਗਾ। ਇਸ ਨਗਰ ਕੀਰਤਨ ਦੇ ਵਿੱਚ ਵਿਸ਼ੇਸ਼ ਤੌਰ 'ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਜਥੇਦਾਰ ਰਘਬੀਰ ਸਿੰਘ ਜੀ ਤੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਮਾਨਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਂਬਰ ਸਾਹਿਬਾਨ, ਸਕੱਤਰ ਸਾਹਿਬਾਨ, ਹੋਰ ਉੱਘੀਆਂ ਸ਼ਖਸੀਅਤਾਂ ਇਸ ਨਗਰ ਕੀਰਤਨ ਵਿੱਚ ਵਿਸ਼ੇਸ਼ ਤੌਰ 'ਤੇ ਸ਼ਾਮਲ ਹੋ ਰਹੀਆਂ ਨੇ। ਉਹਨਾਂ ਸਾਰੀਆਂ ਸ਼ਖਸੀਅਤਾਂ ਦਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਧੰਨਵਾਦ ਕੀਤਾ ਜਾਂਦਾ। ਸੰਗਤਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਆ, ਆਓ 24 ਅਗਸਤ ਸਵੇਰੇ 7 ਵਜੇ ਜੋ ਇਹ ਨਗਰ ਕੀਰਤਨ ਗੁਰਦੁਆਰਾ ਰਾਮਸਰ ਤੋਂ ਆਰੰਭ ਹੋਣਾ, ਉਸ ਨਗਰ ਕੀਰਤਨ ਵਿੱਚ ਆਪਣੀ ਸ਼ਮੂਲੀਅਤ ਕਰਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਉਪਰੰਤ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਸਭਾ ਸੁਸਾਇਟੀਆਂ ਨਾਲ ਮੀਟਿੰਗ ਕੀਤੀ ਗਿਆ, ਉਹਨਾਂ ਨੂੰ ਦੱਸਿਆ ਗਿਆ, ਉਹਨਾਂ ਦੇ ਸੁਝਾਅ ਲਏ ਗਏ ਨੇ। ਇਸ ਮੀਟਿੰਗ ਦੇ ਵਿੱਚ ਜੋ ਗੁਰੂ ਰਾਮਦਾਸ ਦੇ ਪ੍ਰਕਾਸ਼ ਗੁਰਪੁਰਬ ਸਮੇਂ 1 ਸਤੰਬਰ ਤੋਂ ਪ੍ਰੋਗਰਾਮ ਸ਼ੁਰੂ ਹੋ ਕੇ ਜੋ ਵੱਖ-ਵੱਖ ਜਗ੍ਹਾ 'ਤੇ ਵੱਖ-ਵੱਖ ਧਾਰਮਿਕ ਅਸਥਾਨਾਂ 'ਤੇ ਇਹ ਗੁਰਮਤਿ ਸਮਾਗਮ ਕੀਤੇ ਜਾ ਰਹੇ ਨੇ, ਇਹ 6 ਅਕਤੂਬਰ ਤੱਕ ਵੱਖ-ਵੱਖ ਜਗ੍ਹਾ 'ਤੇ ਗੁਰਮਤਿ ਸਮਾਗਮ ਕਰਵਾਏ ਜਾਣਗੇ। ਲਗਭਗ ਸ੍ਰੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ 'ਤੇ 40 ਵੱਡੇ ਪ੍ਰੋਗਰਾਮ ਕੀਤੇ ਜਾ ਰਹੇ ਨੇ, ਜੋ ਸ਼ਾਮ ਨੂੰ 7 ਵਜੇ ਤੋਂ ਲੈ ਕੇ ਰਾਤ ਨੂੰ 9:30 ਵਜੇ ਤੱਕ ਇਹ ਸਮਾਗਮ ਕੀਤੇ ਜਾਣਗੇ। ਸੋ ਇਸ ਸਮਾਗਮਾਂ ਦੇ ਵਿੱਚ ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹਜ਼ੂਰੀ ਰਾਗੀ, ਉੱਥੇ ਸਿੰਘ ਸਾਹਿਬਾਨ ਵੱਖ-ਵੱਖ ਜਗ੍ਹਾ 'ਤੇ ਆਪਣੀ ਸ਼ਮੂਲੀਅਤ ਕਰਨਗੇ। ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਗੁਰਮਤਿ ਸਮਾਗਮਾਂ ਦੇ ਵਿੱਚ ਵੱਧ ਤੋਂ ਵੱਧ ਪਹੁੰਚ ਕੇ ਇਹਨਾਂ ਸਮਾਗਮਾਂ ਦਾ ਲਾਹਾ ਲੈਣਾ ਚਾਹੀਦਾ ਜੀ। ਸੋ ਸਭਾ ਸੁਸਾਇਟੀਆਂ ਵੱਲੋਂ ਜੋ ਪਿਛਲੇ ਸਾਲ ਦੀ ਰੂਟੀਨ ਦੀ ਤਰ੍ਹਾਂ ਆ, ਉਹਨਾਂ ਨੇ ਆਪਣੇ ਆਪਣੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਗੁਰਮਤਿ ਪ੍ਰਕਾਸ਼ ਦਿਹਾੜੇ 'ਤੇ ਵੀ ਅਤੇ ਸਾਹਿਬ ਸ੍ਰੀ ਗੁਰੂ ਰਾਮਦਾਸ ਦੇ ਪ੍ਰਕਾਸ਼ ਦਿਹਾੜੇ ਸਮੇਂ ਵੀ ਵੱਖ-ਵੱਖ ਆਪਣੀਆਂ ਸੇਵਾ ਦੀ ਜ਼ਿੰਮੇਵਾਰੀ ਸੰਭਾਲੀ ਆ। ਕਈ ਸੇਵਾ ਸੁਸਾਇਟੀਆਂ ਨੇ ਸਫਾਈ ਦੀ ਸੇਵਾ ਸੰਭਾਲੀ ਆ, ਜਿਵੇਂ ਕਾਰ ਸੇਵਾ ਬਾਬੇ ਭੂਰੀ ਵਾਲੇ ਨੇ, ਉਹਨਾਂ ਨੇ ਪੂਰੇ ਸ਼ਹਿਰ ਦੀ ਸਫਾਈ, ਕੰਪਲੈਕਸ ਦੀ ਸਫਾਈ ਸੰਭਾਲੀ ਆ। ਇਸੇ ਤਰ੍ਹਾਂ ਹੋਰ ਜਿੰਨੀਆਂ ਵੀ ਵੱਖ-ਵੱਖ ਸਭਾ ਸੁਸਾਇਟੀਆਂ ਆਈਆਂ ਨੇ, ਉਹਨਾਂ ਸਾਰਿਆਂ ਨੇ ਜਿੱਥੇ ਸਾਫ਼ ਸਫਾਈ ਆ, ਉੱਥੇ ਸਜਾਵਟੀ ਗੇਟ ਲੰਗਰਾਂ ਦੀ, ਲਾਈਟ ਦੀ, ਡੈਕੋਰੇਸ਼ਨ ਦੀ ਆਪਣੀ ਵੱਖ-ਵੱਖ ਸੇਵਾ ਸੰਭਾਲ ਕੇ ਮੀਟਿੰਗ ਦੇ ਵਿੱਚ ਭਰੋਸਾ ਦਿਵਾਇਆ ਕਿ ਵੱਧ ਚੜ੍ਹ ਕੇ ਅਸੀਂ ਜਿੱਥੇ ਸੰਗਤਾਂ ਸਾਡੀਆਂ ਇਹਨਾਂ ਸਮਾਗਮਾਂ 'ਚ ਪਹੁੰਚਣਗੀਆਂ, ਉੱਥੇ ਅਸੀਂ ਵੱਧ ਤੋਂ ਵੱਧ ਇਹਨਾਂ ਸਮਾਗਮਾਂ ਵਿੱਚ ਸੇਵਾ ਕਰਕੇ ਆਪਣਾ ਲਾਹਾ ਪ੍ਰਾਪਤ ਕਰਾਂਗੇ। ਸੋ ਬਹੁਤ ਸਾਰੀਆਂ ਸਭਾ ਸੁਸਾਇਟੀਆਂ ਇਕੱਤਰਤਾ ਵਿੱਚ ਪਹੁੰਚੀਆਂ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਉਹਨਾਂ ਪਹੁੰਚੀਆਂ ਸਾਰੀ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਨਗਰ ਕੀਰਤਨ ਕੀਤਾ ਗਿਆ, ਜਿਸ ਦੇ ਵਿੱਚ ਇਸ ਦੀ ਸ਼ੁਰੂਆਤ ਜਿਹੜੀ ਹੈ ਉਹ ਗੁਰਦੁਆਰਾ ਧੋਬੜੀ ਸਾਹਿਬ ਤੋਂ ਆਰੰਭ ਹੋਈ ਸੀ ਤੇ ਰਸਤੇ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਹਿੰਦੂ ਭਾਈਚਾਰੇ ਦੇ ਵੱਲੋਂ ਨਗਰ ਕੀਰਤਨ ਦਾ ਫੁੱਲਾਂ ਦੇ ਨਾਲ ਸਵਾਗਤ ਕੀਤਾ ਗਿਆ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਦੇ ਵੱਲੋਂ ਚੰਡੀਗੜ੍ਹ ਵਿਖੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹਨਾਂ ਦੇ ਵੱਲੋਂ ਬੀਜੇਪੀ ਨੂੰ ਲੈ ਕੇ ਗੱਲਬਾਤ ਕੀਤੀ ਗਈ। ਉਹਨਾਂ ਵੱਲੋਂ ਕਿਹਾ ਗਿਆ ਕਿ ਭਾਰਤ ਜਨਤਾ ਪਾਰਟੀ ਵੋਟ ਦੀ ਚੋਰੀ ਕਰ ਰਹੀ ਹੈ ਤੇ ਇਸ ਗੱਲ ਨੂੰ ਲੈ ਕੇ ਖੁਦ ਉਹਨਾਂ ਦੇ ਵੱਲੋਂ ਵਿਚਾਰ ਜਿਹੜੇ ਆ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸਾਂਝੇ ਕੀਤੇ ਗਏ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਅੱਜ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਇਹ ਸ਼ੁਰੂ ਕੀਤੀ ਆ ਪੰਜਾਬ ਦੇ ਅੰਦਰ, ਮੈਂ ਸਮਝਦਾ ਇਹ ਡਾਟਾ ਚੋਰੀ ਕਰਨਾ ਔਰ ਡਾਟਾ ਚੋਰੀ ਕਰਨ ਤੋਂ ਬਾਅਦ ਉਹਦਾ ਮਿਸਯੂਜ਼ ਕਰਨਾ, ਮਿਸਯੂਜ਼ ਕਰਨ ਤੋਂ ਬਾਅਦ ਲੋਕਾਂ ਦੀਆਂ ਵੋਟਾਂ ਕੱਟਣੀਆਂ, ਲੋਕਾਂ ਦੇ ਨਾਲ ਡਿਜੀਟਲ ਫਰਾਡ ਕਰਨੇ, ਲੋਕਾਂ ਨੂੰ ਗੁੰਮਰਾਹ ਕਰਨਾ, ਇਹ ਕੰਮ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਕਰਦੀ ਆ। ਇਹ ਹਰਗਿਜ਼ ਬਰਦਾਸ਼ਤ ਨਹੀਂ ਹੋਊਗਾ। ਬਿਲਕੁਲ ਇਹ ਕਾਰਵਾਈ ਨਹੀਂ ਹੋਣ ਦੇਵਾਂਗੇ। ਇਹਨਾਂ ਲੋਕਾਂ ਦੇ ਖਿਲਾਫ ਠੋਕ ਕੇ ਕਾਰਵਾਈ ਕਰਾਂਗੇ। ਹੁਣ ਦੇਸ਼ ਦੇ ਸਾਹਮਣੇ ਨੰਗਾ ਹੋ ਗਿਆ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਵੋਟ ਚੋਰੀ ਕਰਨ ਦੀ ਆਦੀ ਆ, ਉਹਨੂੰ ਆਦਤ ਪੈ ਗਈ ਵੋਟ ਚੋਰੀ ਕਰਨ ਦੀ, ਔਰ ਇਹ ਬਿਲਕੁਲ ਪੰਜਾਬ ਦੇ ਅੰਦਰ ਨਹੀਂ ਹੋਣ ਦਿੱਤਾ ਜਾਊਗਾ। ਹੁਣ ਡਾਟਾ ਚੋਰੀ ਹੋ ਰਿਹਾ, ਫਿਰ ਲੋਕਾਂ ਦੇ ਬੈਂਕ ਅਕਾਊਂਟਾਂ 'ਚੋਂ ਪੈਸੇ ਕਢਵਾਏ ਜਾਣਗੇ, ਫਿਰ ਲੋਕਾਂ ਦੇ ਡਿਜੀਟਲ ਫਰਾਡ ਹੋਣਗੇ ਔਰ ਉਸ ਤੋਂ ਬਾਅਦ ਲੋਕਾਂ ਦੀਆਂ ਵੋਟਾਂ ਕੱਟੀਆਂ ਜਾਣਗੀਆਂ। ਇਹ ਬਿਲਕੁਲ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਦੇ ਨਾਲ ਖੜੀ ਆ। ਪੰਜਾਬ ਦੇ ਲੋਕਾਂ ਦੇ ਡਾਟੇ ਨੂੰ ਸੁਰੱਖਿਅਤ ਕਰਨ ਦੇ ਲਈ, ਪੰਜਾਬ ਦੇ ਲੋਕਾਂ ਦੀ ਪ੍ਰੋਟੈਕਸ਼ਨ ਕਰਨ ਦੇ ਲਈ, ਪੰਜਾਬ ਦੇ ਅੰਦਰ ਡਿਜੀਟਲ ਫਰਾਡ ਨਾ ਹੋਣ ਦੇ ਲਈ ਅਸੀਂ ਹਰ ਕਾਰਵਾਈ ਕਰਾਂਗੇ। ਬਿਲਕੁਲ ਇਹ ਜਿਹੜੀ ਗੈਰ ਕਾਨੂੰਨੀ ਕਾਰਵਾਈ ਭਾਰਤੀ ਜਨਤਾ ਪਾਰਟੀ ਕਰਦੀ ਆ, ਉਹਨੂੰ ਅਸੀਂ ਬੰਦ ਕਰਕੇ ਰਹਾਂਗੇ। Thank you.
Punjab ਦੇ ਵਿੱਚ 7 ਜ਼ਿਲ੍ਹੇ ਹੜ੍ਹ ਦੇ ਨਾਲ ਪ੍ਰਭਾਵਿਤ ਨੇ ਅਤੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਉੱਥੇ ਹੀ ਅਗਰ ਡਾਕਟਰ ਬਲਬੀਰ ਸਿੰਘ ਜੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਇਹਨਾਂ ਇਲਾਕਿਆਂ ਦੇ ਵਿੱਚ ਪਹੁੰਚਿਆ ਗਿਆ ਜਿਹੜੇ ਹੜ੍ਹ ਦੇ ਨਾਲ ਪ੍ਰਭਾਵਿਤ ਨੇ ਅਤੇ ਉਹਨਾਂ ਦੇ ਵੱਲੋਂ ਸੁਲਤਾਨਪੁਰ ਲੋਧੀ ਵਿੱਚ ਪਹੁੰਚ ਕੇ ਉਹਨਾਂ ਦੀ ਮਦਦ ਕੀਤੀ ਗਈ। ਉੱਥੇ ਜਿਹੜੇ ਲੋਕ ਸੀ ਉਹਨਾਂ ਦੀ ਮਦਦ ਕੀਤੀ ਗਈ। ਉਹਨਾਂ ਵੱਲੋਂ ਉੱਥੇ ਦਵਾਈਆਂ ਅਤੇ ਇਸ ਦੇ ਨਾਲ ਨਾਲ ਜ਼ਰੂਰੀ ਜਿਹੜੀ ਵੀ ਉਹਨਾਂ ਦੇ ਜ਼ਰੂਰੀ ਚੀਜ਼ਾਂ ਨੇ ਉਹ ਵੀ ਉੱਥੇ ਲੈ ਜਾਇਆ ਗਿਆ, ਜਿਸ ਨੂੰ ਲੈ ਕੇ ਖੁਦ ਡਾਕਟਰ ਬਲਬੀਰ ਸਿੰਘ ਜੀ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਦੇਖੋ, ਮੇਰੇ ਨਾਲ ਸਾਡੇ ਮੈਂਬਰ ਆਫ Parliament Rajya Sabha Baba Balvir Singh ji Seechewal, ਸਾਡਾ ਨਾਂ ਦੋਨਾਂ ਦਾ ਇੱਕੋ ਹੀ ਹੈ ਜੀ, ਸੱਜਣ ਸਿੰਘ ਜੀ। ਔਰ ਮੇਰੇ ਨਾਲ ਸਾਰੇ ਆਪਣੇ ਸਿਵਲ ਸਰਜਨ, SMO ਔਰ ਜ਼ਿਲ੍ਹਾ ਪ੍ਰਸ਼ਾਸਨ ਸਾਰਾ, ਡਿਪਟੀ ਕਮਿਸ਼ਨਰ, SSP ਵੀ ਮੇਰੇ ਨਾਲ ਸੀਗੇ। ਕੱਲ ਅਸੀਂ ਪਹਿਲਾਂ ਕਪੂਰਥਲੇ ਤੋਂ ਸ਼ੁਰੂ ਕੀਤਾ। ਮੇਰਾ ਜਿਹੜਾ ਕੰਮ ਹੈ, ਜੋ ਮੈਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਡਿਊਟੀ ਦਿੱਤੀ ਹੈ ਕਿ ਜਿਹੜੇ ਸਾਰੇ ਹਸਪਤਾਲ ਹੈ 'ਚ ਉਹਨਾਂ 'ਚ ਜਿਹੜਾ ਬੰਦੋਬਸਤ ਹੈ ਚੌਕ 'ਚ ਬੰਦ ਹੋਵੇ। ਬਿਲਕੁਲ ਸਾਡੇ ਕੋਲੇ ਡੈਂਗੀ ਦੇ ਵਾਰਡ ਵੀ ਤਿਆਰ ਹੈ, ਡਾਇਰੀਆ ਦੇ ਵਾਰਡ ਵੀ ਤਿਆਰ ਹੈ, ਸਾਡੇ ਕੋਲੇ ਐਮਰਜੈਂਸੀ ਦੀਆਂ ਸਾਰੀਆਂ ਸਰਵਿਸਿਜ਼ ਵੀ ਤਿਆਰ ਹੈ, ਦਵਾਈਆਂ ਪੂਰੀਆਂ ਹੈਗੀਆਂ। ਆ ਸਾਡੇ ਕੋਲੇ ਇਹਦੇ ਵਿੱਚ ਵੀ ਬੋਟ ਦੇ ਵਿੱਚ ਅਸੀਂ ਸਾਰੀ ਦਵਾਈਆਂ ਲਾ ਕੇ ਇਕੱਲੇ ਇਕੱਲੇ ਘਰ ਗਏ ਸੀਗੇ। ਬੜਾ ਅੱਛਾ ਲੱਗਿਆ ਜੀ ਕਿ ਲੋਕ ਚੜ੍ਹਦੀ ਕਲਾ 'ਚ ਹੈ ਔਰ ਮੈਨੂੰ ਇੱਥੇ ਨਾ ਸ਼ਹਿਰ ਨਾਲੋਂ ਘੱਟ ਮੱਖੀ ਮੱਛਰ ਮੈਨੂੰ ਨਜ਼ਰ ਹੀ ਨਹੀਂ ਆਇਆ ਇੱਥੇ। ਇਹ ਕੁਦਰਤ ਦੀ ਮਿਹਰ ਹੈ ਜੀ, ਇਹ ਕੁਦਰਤ ਦੀ ਮਿਹਰ ਹੈ। ਲੇਕਿਨ ਹਾਂ, ਇੱਕ ਉਹ ਜਨਰੇਟਰ ਦੇ ਉੱਤੇ ਨਾਗ ਦੇਵਤਾ ਬੈਠਾ ਹੋਇਆ ਸੀ, ਸੋ ਥੋੜਾ ਜਿਹਾ ਚੁਕੰਨੇ ਰਹਿਣ ਦੀ ਲੋੜ ਆ। ਉਹ ਵੀ ਵਿਚਾਰਾ ਮੀਂਹ ਦਾ ਮਾਰਿਆ, ਉਹ ਵੀ ਹੜ੍ਹ ਦਾ ਮਾਰਿਆ ਹੋਇਆ ਸੀ। ਤੇ ਆਪਾਂ ਨੂੰ ਜਿਹੜੀ ਇੱਥੇ ਪੰਜਾਬ ਸਰਕਾਰ ਵੱਲੋਂ ਜੀ ਮੈਡੀਕਲ ਸਹੂਲਤਾਂ ਸਾਡੀਆਂ ਪੂਰੀਆਂ ਹੈਗੀਆਂ ਜੀ ਬਿਲਕੁਲ। ਜਦੋਂ ਤੁਸੀਂ ਇੱਥੇ ਵੀ ਸਾਡੀ ਗੱਡੀ ਖੜੀ ਹੈ ਜੀ, ਪਿੱਛੇ ਸਾਡਾ ਬੇਸ ਹਸਪੀਟਲ ਆ, ਸਾਰੀਆਂ ਦਵਾਈਆਂ। ਸੁਲਤਾਨਪੁਰ ਲੋਧੀ ਦੇ ਵਿੱਚ ਸਾਡੇ ਕੋਲੇ ਜੀ ਸਾਰੇ ਜਿਹੜੇ ਹੈਗੇ ਆ, ਗੁਰੂ ਦੀ ਨਗਰੀ ਦੇ ਵਿੱਚ ਸਾਡੇ ਕੋਲੇ ਪੂਰਾ ਬੰਦੋਬਸਤ ਹੈ ਐਮਰਜੈਂਸੀ ਦਾ, ਜਿੰਨੇ ਮਤਲਬ ਡਾਕਟਰ, ਸਟਾਫ, ਦਵਾਈਆਂ, ਸਾਰਾ ਪੂਰਾ ਸਟਾਕ ਹੈ ਸਾਡੇ ਕੋਲੇ। ਲਗਾਤਾਰ ਸਾਡੀਆਂ ਐਂਬੂਲੈਂਸ ਇੱਥੇ ਦੋ ਖੜੀਆਂ ਹੋਈਆਂ ਜੀ। ਇੱਥੇ ਵੀ ਅਸੀਂ ਇੱਕ ਬੇਸ ਕੈਂਪ ਬਣਾਇਆ ਜਿੱਥੇ ਦਵਾਈਆਂ ਸਾਡੀਆਂ ਸਟੋਰਡ ਹੈ, ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਹੈ। ਇਸ ਤੋਂ ਸਿਵਾਏ ਜਿਹੜੇ ਮਵੇਸ਼ੀ ਆ, ਉਹਨਾਂ ਵਾਸਤੇ ਜਿਹੜਾ ਮਾਰਕਫੈਡ ਦੇ ਜਿਹੜੇ ਮਹਿਕਮੇ ਵਾਲੇ ਹੈਗੇ ਆ ਜੀ, ਤੇ ਇਹ ਸਾਰੇ ਸਾਡੇ ਜਿਹੜੇ ਜਿੰਨੇ ਵੀ ਮੰਤਰੀ ਆ, ਉਹ ਸਾਰੇ ਫੀਲਡ ਦੇ ਵਿੱਚ ਆ। ਤੁਸੀਂ ਦੇਖ ਰਹੇ ਹੋ ਇੱਕ ਜਿਹੜੀ ਬੋਟ ਭਰੀ ਖੜੀ ਆ, ਜਿਹੜੀ ਖਲ ਵੀ ਲੋਕਾਂ ਦੇ ਕੱਲੇ ਕੱਲੇ ਡੇਰੇ ਤੱਕ ਪਹੁੰਚਾਈ ਜਾ ਰਹੀ, ਕਿਉਂਕਿ ਸਾਰੇ ਲੋਕ ਡੇਰਿਆਂ 'ਚ ਰਹਿੰਦੇ ਆ। ਜੇ ਮੈਂ ਇਹਦੀ ਗੱਲ ਕਰਾਂ ਆਪਣੇ ਸਾਂਗਰਾ ਪਿੰਡ ਦੀ, ਮੈਂ ਨੰਬਰਦਾਰ ਦੇ, ਸਰਪੰਚ ਦੇ, ਹੋਰ ਮੈਂ ਘਰਾਂ ਵਿੱਚ ਜਾ ਕੇ ਆਇਆ ਜੀ। ਹੈਂ, ਕੁਲਦੀਪ ਸਿੰਘ ਜੀ ਨੰਬਰਦਾਰ, ਗੁਰਜੀਤ ਸਰਪੰਚ ਹੈ ਔਰ ਕੁਲਦੀਪ ਸਿੰਘ ਜੀ ਜਿਹੜੇ ਨੰਬਰਦਾਰ ਆਪਣੇ ਨਾਲ ਹੀ ਹੈ, ਹੁਣ ਇੱਥੇ ਸਾਡੇ ਨਾਲ ਹੀ ਆਏ ਆ ਉਹ, ਉਹਨਾਂ ਦੇ ਘਰੇ। ਔਰ ਲੋਕਾਂ ਦੀ ਸ਼ਰਧਾ ਭਾਵ ਦੇਖੋ ਜੀ, ਡੇਰੇ 'ਚ ਬੈਠੇ ਹੋਏ ਆ, ਚਾਰੇ ਪਾਸੇ ਪਾਣੀ ਆ, ਫਸਲ ਮਰ ਗਈ ਆ। ਅਸੀਂ ਬਹੁਤ ਜ਼ੋਰ ਲਾ ਲਿਆ ਜੀ, ਅਸੀਂ ਤਾਂ ਦਵਾਈ ਦੇਣ ਆਏ ਆ, ਕਹਿੰਦੇ ਨਾ ਜੀ, ਪਹਿਲਾਂ ਪਾਣੀ ਪੀਓ ਫਿਰ ਚਾਹ ਪੀਓ। ਮਤਲਬ ਜੋ ਲੋਕਾਂ ਦੇ ਵਿੱਚ, ਮੈਂ ਤਾਂ ਹੈਰਾਨ ਰਹਿ ਗਿਆ ਜੀ। ਬਾਕੀ ਸੰਗਤ ਵੀ ਬਹੁਤ ਸੇਵਾ ਕਰ ਰਹੀ ਆ, ਅਚਾਰ ਲੈ ਕੇ ਆ ਰਹੀ ਆ ਜੀ, ਮਵੇਸ਼ੀਆਂ ਵਾਸਤੇ ਚਾਰਾ ਲੈ ਕੇ ਆ ਰਹੀ ਆ। ਔਰ ਜਦੋਂ 88 ਦੇ ਹੜ੍ਹ ਆਏ ਸੀਗੇ, ਉਦੋਂ ਮੈਂ ਆਇਆ ਸੀਗਾ ਜੀ। ਮੈਂ ਇੱਕ ਡਾਕਟਰ ਸੀ, ਨਵਾਂ ਨਵਾਂ ਸਰਵਿਸ ਜੁਆਇਨ ਕੀਤੀ ਸੀ, 85 'ਚ ਮੇਰੀ ਸਰਵਿਸ ਸੀ। ਉਹ ਬਾਅਦ ਚ ਲੋਕਾਂ ਨੇ ਕਿਹਾ ਸਾਨੂੰ ਤਾਂ ਬੀਜ ਚਾਹੀਦਾ, ਫਿਰ ਅਸੀਂ ਦੁਬਾਰਾ ਟਰੱਕ ਭਰ ਕੇ ਲੈ ਕੇ ਆਏ ਜੀ, ਬੀਜਾਂ ਦੇ, ਅਨਾਜ ਦੇ, ਜੋ ਜੋ ਉਹਨਾਂ ਨੇ ਕਿਹਾ ਸੀ, ਕੱਪੜਾ ਲੱਤਾ। ਉਸ ਵੇਲੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਤੇ ਇਹ ਦੁੱਖ ਦੀ ਘੜੀ ਹੈ ਜੀ। ਆਪਾਂ ਇਸ ਵੇਲੇ ਸਾਰਿਆਂ ਨੂੰ ਸਾਰੀਆਂ ਗੱਲਾਂ ਛੱਡ ਕੇ, ਆਪਾਂ ਨੂੰ ਬਾਕੀ ਸਾਰੇ ਬੰਧਨ ਤੋੜ ਕੇ ਇਸ ਵੇਲੇ ਸਿਰਫ ਤੇ ਸਿਰਫ ਸਾਨੂੰ ਇਹ ਸਾਡੇ ਲੋਕ ਨਜ਼ਰ ਆਉਂਦੇ ਆ ਜਿਹੜੇ ਡੇਰਿਆਂ ਦੇ ਵਿੱਚ, ਜਿੱਥੇ ਚਾਰੋਂ ਪਾਸੇ ਪਾਣੀ ਆ ਔਰ ਡੇਰੇ ਸਾਡੇ ਲੋਕ ਫਸੇ ਹੋਏ ਆ, ਉਹਨਾਂ ਦੇ ਮਵੇਸ਼ੀ ਆ, ਉਹਨਾਂ ਦੀ ਰੋਜ਼ੀ ਰੋਟੀ ਬਾਰੇ। ਔਰ ਇਸ ਤੋਂ ਸਿਵਾਏ ਸਾਡੇ ਮੁੱਖ ਮੰਤਰੀ ਸਾਹਿਬ ਦੂਰ ਅੰਦੇਸ਼ੀ ਆ, ਉਹਨਾਂ ਨੇ ਕਿਹਾ ਵੀ ਆਪਾਂ ਡਾਕਟਰ ਸਾਹਿਬ ਤੁਸੀਂ ਜਾ ਕੇ ਸਾਰੇ ਮੰਤਰੀ ਨੂੰ ਕਿਹਾ ਵੀ ਜਾ ਕੇ ਰਿਪੋਰਟ ਲੈ ਕੇ ਆਓ, ਮੈਨੂੰ ਦੱਸੋ, ਇਹਦਾ ਫੌਰੀ ਮਦਦ ਦਿਓ ਔਰ ਇਹਦਾ ਲੌਂਗ ਟਰਮ ਹੱਲ ਕੀ ਹੈ ਇਹਦਾ, ਤਾਂ ਕਿ ਜਿਹੜਾ ਦਰਿਆ ਹੈ ਉਹਦੀ ਕਪੈਸਿਟੀ ਵਧਾਈ ਜਾਵੇ। ਉਹ ਕਿੱਦਾਂ ਵਧਾਈ ਜਾਵੇ, ਉਹ ਗੋਇਲ ਸਾਹਿਬ ਦਾ ਫੀਲਡ ਹੈ, ਉਹ ਕਰ ਰਹੇ ਆ ਜੀ। ਮੈਂ ਦਵਾਈਆਂ ਦਾ ਕਰ ਰਿਹਾ, ਕੋਈ ਮਵੇਸ਼ੀਆਂ ਦੀ ਖੁਰਾਕ ਦਾ ਕਰ ਰਿਹਾ। ਸੋ ਸਾਰੇ ਜਣੇ ਆਪਣੇ ਆਪਣੇ ਮਹਿਕਮੇ ਦੀ ਉਚੇਚੇ ਤੌਰ ਦੇ ਉੱਤੇ ਔਰ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਨਾਲ ਖੜੇ।
ਸਰ, ਗਾਇਨੀ ਦੇ ਕਿੰਨੇ ਕੁ ਪੇਸ਼ੈਂਟਸ ਜਿਹੜੇ ਸੀ ਜਿਹੜੇ ਅੰਦਰ ਬਾਹਰ?
ਗਾਇਨੀ ਦਾ ਅਸੀਂ ਸਾਰਾ ਸਾਡੇ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਨੇ ਸਾਰਾ ਸਰਵੇ ਕਰ ਲਿਆ ਜੀ। ਹੈਗੀਆਂ 7-8 ਲੇਡੀਜ਼ ਹੈਗੀਆਂ, ਪਰ ਉਹਨਾਂ ਦਾ ਜਿਹੜਾ ਅਜੇ ਬੱਚਾ ਹੋਣਾ ਉਹਦੇ ਚ 1.5 ਮਹੀਨਾ ਪਿਆ। ਅਸੀਂ ਉਹਨਾਂ ਨੂੰ ਆਫਰ ਕੀਤਾ ਵੀ ਤੁਸੀਂ ਸੁਲਤਾਨਪੁਰ ਲੋਧੀ ਆ ਜਾਓ ਤੇ ਤੁਸੀਂ ਕਪੂਰਥਲੇ ਆ ਜਾਓ, ਅਸੀਂ ਲੰਗਰ ਪਾਣੀ ਵੀ ਛਕਾਵਾਂਗੇ, ਸਾਡਾ ਮਤਲਬ ਡਿਲੀਵਰੀ ਕਰਾ ਕੇ ਮਾਂ ਬਾਪ ਬੱਚਾ ਦੋਨੇ ਤੰਦਰੁਸਤ ਹੋਣ, ਤੁਹਾਨੂੰ ਉੱਥੇ ਛੱਡ ਕੇ ਆਵਾਂਗੇ ਤੁਹਾਡੇ ਘਰੇ ਜੀ। ਇਹ ਸਾਡੇ ਐਮਰਜੈਂਸੀ ਅਜੇ ਕੋਈ ਜ਼ਿਆਦਾ ਨਹੀਂ, ਅਜੇ ਠੀਕ ਹੈ।
ਐਮਰਜੈਂਸੀ ਕਿੰਨੇ ਪੇਸ਼ੈਂਟ ਸੀ ਜਿਹੜੇ ਬਾਹਰ ਕੱਢੇ?
ਜਦੋਂ ਪਾਣੀ ਰਿਸੀਡ ਕਰੇਗਾ ਸ਼ਾਇਦ ਉਸ ਵੇਲੇ ਹੋਣਗੀਆਂ, ਇਸ ਵੇਲੇ ਕੋਈ ਜ਼ਿਆਦਾ ਲੋਕ ਬਿਮਾਰ ਨਹੀਂ। ਸਾਡੇ ਜਿਹੜਾ ਬੇਸ ਕੈਂਪ ਆ ਉੱਥੇ 50 ਕੁ ਮਰੀਜ਼ ਆ ਰਹੇ ਆ। ਇੱਥੇ ਸਾਡੀ ਐਂਬੂਲੈਂਸ ਖੜੀ ਹੈ, ਇੱਥੋਂ ਵੀ ਜਿਹੜਾ ਕੋਈ ਬੰਦਾ ਕੋਈ ਖਾਂਸੀ ਆ, ਕੋਈ ਸਿਰ ਦਰਦ ਹੈ, ਬੁਖਾਰ ਹੈ, ਆਮ ਬਿਮਾਰੀਆਂ ਦਾ ਇੱਥੇ ਅਸੀਂ ਦਵਾਈ ਸਾਰੀ ਦੇ ਰਹੇ ਹਾਂ ਇੱਥੋਂ ਵੀ।
ਕੁੱਲ ਕਿੰਨੇ ਡਾਕਟਰ, ਕਿੰਨੀਆਂ ਨਰਸਾਂ, ਕਿੰਨੇ ਸਰ ਪੇਸ਼ੈਂਟ ਸਟਾਫ ਲੱਗਾ?
ਇਹਦੇ ਵਿੱਚ ਸਾਡੀਆਂ ਜਿਹੜੀਆਂ ਤਿੰਨ ਤਰ੍ਹਾਂ ਦੀਆਂ ਹੈਗੀਆਂ ਜੀ, ਜਿਹੜੀਆਂ ਇੱਕ ਤਾਂ ਸਾਡੀ ਹੈਗੀ ਆ ਜਿਹੜੀ ਰੈਪਿਡ ਰਿਸਪੌਂਸ ਟੀਮ ਆ, ਜਿਸ ਤਰ੍ਹਾਂ ਸਾਨੂੰ ਕੁੜੀਆਂ ਮਿਲੀਆਂ NHM ਵਾਲੀਆਂ ਨਰਸਸ ਤੇ ਦੂਜੇ, ਉਹਨਾਂ ਕੋਲੇ ਜਿਹੜੀ ਹੈਗੀ ਆ ਸਾਰੀਆਂ ਬੇਸਿਕ ਦਵਾਈਆਂ ਸਾਰੀਆਂ ਹੈਗੀਆਂ। ਇੱਕ ਜਿਹੜੀਆਂ ਡਾਕਟਰ ਵਾਲੀਆਂ ਟੀਮ ਆ, ਉਹ ਤਾਂ ਜਿਹੜੀਆਂ ਡਾਕਟਰ ਵਾਲੀਆਂ ਟੀਮਸ ਹੈਗੀਆਂ ਉਹ ਤਕਰੀਬਨ ਤਕਰੀਬਨ ਸਾਰੇ ਪੰਜਾਬ ਦੇ ਵੀ ਮੈਂ ਗੱਲ ਕਰਦਾ ਵੀ ਇਸ ਵੇਲੇ 325 ਦੇ ਕਰੀਬ ਲੱਗੀਆਂ ਹੋਈਆਂ। ਜਿਹੜੀਆਂ ਰੈਪਿਡ ਰਿਸਪੌਂਸ ਟੀਮ ਹੈ ਉਹ 425 450 ਦੇ ਕਰੀਬ ਹੈ। ਤੇ ਕੋਈ ਕਿਸੇ ਕਿਸਮ ਦੀ ਦਵਾਈਆਂ ਦੀ ਅਸੀਂ ਸਾਰੀ ਕਲੋਰੀਨ ਦੀਆਂ ਗੋਲੀਆਂ ਔਰ ਜਿਹੜਾ ਤੁਹਾਡਾ ਆਪਣਾ ORS ਹੈ, ਇਹ ਜਿਹੜਾ ਇਮੀਡੀਏਟਲੀ ਪੇਸ਼ੈਂਟ ਨੂੰ ਚਾਹੀਦਾ, ਜੇ ਬਾਈ ਚਾਂਸ ਟੱਟੀਆਂ ਉਲਟੀਆਂ ਤੁਸੀਂ ਰਾਤ ਉਹਦੇ ਨਾਲ ਵੀ ਕੱਢ ਸਕਦੇ ਹੋ। ਉਹ ਅਸੀਂ ਸਾਰਾ ਇਹਨਾਂ ਨੂੰ ਜਿਹੜੀਆਂ ਸਾਡੀਆਂ ਆਸ਼ਾ ਵਰਕਰਸ ਆ ਜਾਂ ਪਿੰਡਾਂ 'ਚ ਲੋਕਾਂ ਨੂੰ ਜਿਹੜੀ ਕੋਈ ਪੜ੍ਹੀ ਲਿਖੀ 10ਵੀਂ ਪਾਸ ਕੁੜੀ ਆ, ਉਹਨਾਂ ਨੂੰ ਸਾਰਿਆਂ ਨੂੰ ਪਹੁੰਚਾ ਦਿੱਤਾ ਵੀ ਤੁਹਾਨੂੰ ਜਿਹੜੀ ਵੀ ਚੀਜ਼ ਚਾਹੀਦੀ ਆ। ਪੀਣ ਲਈ ਪਾਣੀ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਨੇ ਉਹਨਾਂ ਨੂੰ ਕਿਹਾ ਵੀ ਬੋਤਲ ਦਾ ਪਾਣੀ ਪੀਓ, ਪਾਣੀ ਦੂਜਾ ਨਹੀਂ ਪੀਣਾ ਤੁਸੀਂ।
ਜੀ ਸਰ।
ਉਹਨਾਂ ਨੂੰ ਬੋਤਲਾਂ ਦਾ ਪਾਣੀ ਦੇ ਰਹੇ ਵੀ ਜਿੰਨਾ ਮਰਜ਼ੀ ਲੈ ਲਓ, ਲੇਕਿਨ ਪਾਣੀ ਬੋਤਲਾਂ ਦਾ ਪੀਓ ਜਿੰਨੀ ਦੇਰ ਹਫ਼ਤਾ 10 ਦਿਨ ਜਿੰਨੀ ਦੇਰ ਸਾਰਾ ਠੀਕ ਨਹੀਂ ਹੋ ਜਾਂਦਾ, ਟੈਸਟ ਨਹੀਂ ਹੋ ਜਾਂਦਾ।
ਮੌਜੂਦਾ ਸਰ ਪੰਜਾਬ ਦੇ ਵਿੱਚ ਸਤਲੁਜ ਤੇ ਬਿਆਸ ਦੀ ਸਥਿਤੀ ਕੀ ਹੈਗੀ ਹੈ? ਔਰ ਸਤਲੁਜ ਜਿਹੜਾ ਵਾ ਉਸ ਸਮੇਂ ਦਰਿਆ ਸ਼ਾਹਕੋਟ ਵਾਲੇ ਪਾਸੇ ਢਾਹ ਮਾਰ ਰਿਹਾ।
ਦੇਖੋ ਇੱਥੇ ਇਹ ਬਿਆਸਾ ਦੀ ਆਪਾਂ ਗੱਲ ਕਰੀਏ, ਇੱਥੇ ਪਾਣੀ ਵਧਿਆ ਨਹੀਂ ਆ 3-4 ਦਿਨ ਤੋਂ।
ਜੀ।
ਉਮੀਦ ਕਰਦੇ ਹਾਂ ਵਾਹਿਗੁਰੂ ਕਿਰਪਾ ਬਣਾਈ ਰੱਖੇ, ਘਟ ਰਿਹਾ ਪਾਣੀ, ਠੀਕ ਹੈ ਜੀ, ਅੱਗੇ ਨਾਲੋਂ ਘੱਟ ਹੀ ਰਿਹਾ ਹੈਗਾ। ਹੁਣ ਇੱਥੇ ਬੋਟ ਚੱਲਣੀ ਵੀ ਥੋੜ੍ਹੀ ਜਿਹੀ ਔਖੀ ਹੋ ਗਈ ਆ। ਤੇ ਜੇ ਇਹੀ ਹਾਲਾਤ ਰਹੇ, ਜੇ ਹੋਰ ਪਿੱਛੋਂ ਪਾਣੀ ਜ਼ਿਆਦਾ ਨਹੀਂ ਆਉਂਦਾ, ਪੰਜਾਬ 'ਚ ਮੀਂਹ ਕਰਕੇ ਪ੍ਰੋਬਲਮ ਨਹੀਂ ਆਈ, ਜਿਹੜਾ ਪਿੱਛੋਂ ਪੌਂਗ ਡੈਮ ਤੋਂ ਪਾਣੀ ਛੱਡਦੇ ਉਹਦੇ ਕਰਕੇ ਆਉਂਦੇ ਆ। ਜੇ ਉੱਥੇ ਕੋਈ ਜ਼ਿਆਦਾ ਬਹੁਤ ਜ਼ਿਆਦਾ ਪਾਣੀ ਨਹੀਂ ਛੱਡਦੇ ਤਾਂ ਮੈਨੂੰ ਲੱਗਦਾ ਕਿ ਇਹ 4-5 ਦਿਨ 'ਚ ਹਫ਼ਤੇ 'ਚ ਕਲੀਅਰ ਹੋ ਜਾਏਗਾ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਫਿਲਹਾਲ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।